Saanjh TV ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, POLITICAL ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube channel Saanjh TV।
ਮੈਂ ਪ੍ਰਸ਼ਾਸਨ ਅੱਗੇ ਪੁਰਜ਼ੋਰ ਮੰਗ ਕਰਦਾ ਕਿ ਇਹ ਜਿਹੜੀ ਸਰਵਿਸ ਲਾਈਨ ਆ, ਇਹ ਆਮ ਪਬਲਿਕ ਦੀ ਸਹੂਲਤ ਵਾਸਤੇ ਬਣੀ ਆ, ਨਾ ਕਿ ਗੈਰਜਾਂ ਵਾਸਤੇ, ਨਾ ਕਿ ਗੱਡੀਆਂ ਖੜੀਆਂ ਕਰਨ ਵਾਸਤੇ। ਪ੍ਰਸ਼ਾਸਨ ਨੂੰ ਵੀ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ, ਸਿਵਲ ਪ੍ਰਸ਼ਾਸਨ ਨੂੰ ਵੀ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਸਰਵਿਸ ਲਾਈਨਾਂ ਵਿਹਲੀਆਂ ਕਰਾਈਆਂ ਜਾਣ, ਜਿਹਦੇ ਨਾਲ ਆਉਣ ਜਾਣ ਵਾਲਿਆਂ ਨੂੰ ਕੋਈ ਵੀ ਦਿੱਕਤ ਨਾ ਆਵੇ। ਮੈਂ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਾਂਗਾ ਉਹ ਰੇਹੜੀਆਂ ਵਾਲਿਆਂ ਤੇ ਵੀ ਕੰਟਰੋਲ ਕੀਤਾ ਜਾਵੇ। ਉੱਥੇ ਵੀ ਮੋਟਰਸਾਈਕਲ, ਸਕੂਟਰ ਇੰਨੇ ਖੜੇ ਹੋ ਜਾਂਦੇ ਆ ਕਿ ਆਮ ਪਬਲਿਕ ਲਈ ਚੱਲਣਾ ਵੀ, ਪੈਦਲ ਜਾਣਾ ਵੀ ਔਖਾ ਹੋ ਜਾਂਦਾ।
ਇਹ ਹਾਈਵੇ ਜਿਹੜੀ ਸੜਕ ਆ, ਸਾਡੇ ਅੰਡਰ ਨਹੀਂ ਆਉਂਦੀ। ਅਸੀਂ ਅੱਜ ਇਹਨਾਂ ਨੂੰ ਇੱਕ ਨੋਟਿਸ ਪਾ ਦਿੰਦੇ ਆ ਹਾਈਵੇ ਨੂੰ। ਇਹਨਾਂ ਦੀ ਹਾਈਵੇ ਦੀਆਂ ਜਿਹੜੀਆਂ ਗੱਡੀਆਂ ਜਾਂਦੀਆਂ, ਇਹਨਾਂ ਨੂੰ ਰੋਕ ਕੇ ਇਹਨਾਂ ਨੂੰ ਪੁੱਛਿਆ ਕਰੋ ਵੀ ਤੁਹਾਡੀ ਡਿਊਟੀ ਕੀ ਆ। ਸੈਂਟਰ 'ਚ ਸਾਡੀ ਸਰਕਾਰ ਆ, ਅਸੀਂ ਹਾਈਵੇ ਵਾਲਿਆਂ ਨੂੰ ਆਪਣੇ ਵੱਲੋਂ ਇੱਕ ਨੋਟਿਸ ਭੇਜ ਦਿੰਦੇ ਆ। ਜਿਹੜੀ ਇਹਨਾਂ ਦੀਆਂ ਗੱਡੀਆਂ ਹਾਈਵੇ ਤੇ ਘੁੰਮਦੀਆਂ, ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜੀ ਡਿਊਟੀ ਦਿੰਦੇ ਆ, ਕਿਸ ਵਾਸਤੇ ਦਿੰਦੇ ਆ? ਜਦੋਂ ਰੋਡ ਜਾਮ ਹੁੰਦਾ ਉਦੋਂ ਤੁਸੀਂ ਬੜਾ ਬੜਾ ਆਉਂਦੇ ਆ, ਜਦੋਂ ਪਬਲਿਕ ਪਰੇਸ਼ਾਨ ਹੁੰਦੀ ਤੁਸੀਂ ਕਿਉਂ ਨਹੀਂ ਉਦੋਂ ਆਉਂਦੇ?
ਅਸੀਂ ਮੈਡਮ ਇਹਨਾਂ ਦੇ ਸਾਰਾ ਜਿਹੜੇ IELTS ਸੈਂਟਰ ਹੈ ਜਾਂ ਹੋਰ ਜਿਹੜੇ ਅਦਾਰੇ ਬੈਂਕਾਂ ਦੇ ਬਾਹਰ ਵਹੀਕਲ ਬਾਹਰ ਖੜ੍ਹੇ ਕਰਦੇ ਨਾ ਜੀ, ਸਾਰਿਆਂ ਨੂੰ ਅਸੀਂ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਹੋਏ ਆ। ਜੇ ਇੱਕ ਹਫ਼ਤੇ ਦੇ ਵਿੱਚ ਨਹੀਂ ਕੋਈ ਆਪਣਾ ਹੱਲ ਸਿੱਧ ਕਰਦੇ ਤਾਂ ਅਸੀਂ ਇਹਨਾਂ ਕੋਲ ਸਖਤ ਬਣਦੀ ਕਾਨੂੰਨੀ ਕਾਰਵਾਈ ਕਰਕੇ।
ਸਤਿ ਸ਼੍ਰੀ ਅਕਾਲ, saanjh tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੀਰਤੀ ਤੇ ਅੱਜ ਅਸੀਂ ਪਹੁੰਚੇ ਹਾਂ ਫਗਵਾੜਾ ਦੀਆਂ ਸਰਵਿਸ ਲਾਈਨਾਂ ਤੇ, ਜਿਹੜੀਆਂ ਸਰਵਿਸ ਲਾਈਨਾਂ ਸਿਰਫ ਤੇ ਸਿਰਫ ਉਹਨਾਂ ਲੋਕਾਂ ਲਈ ਬਣਾਈਆਂ ਗਈਆਂ ਸੀ, ਪੈਦਲ ਯਾਤਰੀਆਂ ਦੇ ਲਈ ਜਾਂ ਫਿਰ ਛੋਟੀ ਗੱਡੀ ਵਾਲਿਆਂ ਦੇ ਲਈ। ਦੇਖਣਾ ਇਹ ਹੋਵੇਗਾ ਕਿ ਫਗਵਾੜਾ ਸ਼ਹਿਰ ਦੀਆਂ ਜਿਹੜੀਆਂ ਸਰਵਿਸ ਲਾਈਨਾਂ ਨੇ, ਉਹਨਾਂ ਦਾ ਪੈਦਲ ਯਾਤਰਾ ਵਾਲੇ ਦਾ ਇਸਤੇਮਾਲ ਕਰਦੇ ਪਏ ਨੇ ਜਾਂ ਫਿਰ ਹੋਰ ਜਿਹੜੇ ਦੁਕਾਨਦਾਰ ਨੇ ਜਾਂ ਹੋਰ ਲੋਕ ਨੇ, ਉਹ ਕਿਵੇਂ ਉਹਨਾਂ ਦਾ ਇਸਤੇਮਾਲ ਕਰ ਰਹੇ ਨੇ। ਉਹ ਸਿਰਫ ਤੇ ਸਿਰਫ ਇੰਜ ਲੱਗ ਰਿਹਾ ਹੈ ਕਿ ਜਿਹੜੀਆਂ ਫਗਵਾੜੇ ਦੀਆਂ ਸਰਵਿਸ ਲਾਈਨਾਂ, ਉਹ ਸਿਰਫ ਤੇ ਸਿਰਫ ਇਹਨਾਂ ਦੁਕਾਨਦਾਰਾਂ ਦੇ ਲਈ ਬਣੀਆਂ ਨੇ। ਤੁਸੀਂ ਦੇਖ ਸਕਦੇ ਕਿ ਕਿਤੇ ਉਹਨਾਂ ਦਾ ਕੋਈ ਟਰੱਕ ਖੜਾ, ਕੋਈ ਟਰਾਲੀ ਖੜੀ ਆ, ਜਾਂ ਫਿਰ ਉਹ ਕੋਈ ਨਾ ਕੋਈ ਟੈਕਸੀ ਵਾਲੇ ਪਰ ਰਿਪੇਅਰ ਕਰ ਰਹੇ ਨੇ ਜਾਂ ਕੁਛ ਨਾ ਕੁਛ ਇਹੋ ਜਿਹਾ ਕਰ ਰਹੇ। ਸਵਾਲ ਇਹ ਪੈਦਾ ਹੁੰਦਾ ਪਿਆ ਕਿ ਕੀ ਕਾਰਪੋਰੇਸ਼ਨ ਦਾ ਇੱਧਰ ਧਿਆਨ ਨਹੀਂ ਜਾ ਰਿਹਾ ਜਾਂ ਪ੍ਰਸ਼ਾਸਨ ਦਾ ਇੱਧਰ ਧਿਆਨ ਨਹੀਂ ਜਾ ਰਿਹਾ। ਅਸੀਂ ਦੇਖਦੇ ਹਾਂ, ਆਓ ਦੇਖਦੇ ਹਾਂ ਕਿ ਹੋਰ ਕਿਸ ਕਿਸ ਤਰੀਕੇ ਦੇ ਨਾਲ, ਆਪਣੇ ਆਪਣੇ ਢੰਗ ਦੇ ਨਾਲ ਜਿਹੜੇ ਦੁਕਾਨਦਾਰ ਆ ਉਹ ਸਰਵਿਸ ਲਾਈਨਾਂ ਦੀ ਜਿਹੜਾ ਇਸਤੇਮਾਲ ਆ ਉਹ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਹਰ ਕਿਸੇ ਨੇ ਜਿਹੜੀਆਂ ਸਰਵਿਸ ਲਾਈਨਾਂ ਉਹਨੂੰ ਆਪਣੇ ਆਪਣੇ ਢੰਗ ਦੇ ਨਾਲ ਇਸਤੇਮਾਲ ਕੀਤਾ ਜਾ ਰਿਹਾ। ਕੋਈ ਰਿਪੇਅਰਿੰਗ ਕਰ ਰਿਹਾ ਜਾਂ ਕਿਸੇ ਦੀ ਕੋਈ ਗੱਡੀ ਖੜੀ ਬਾਹਰ, ਜਾਂ ਫਿਰ ਇੱਥੇ ਛੋਟੀਆਂ ਗੱਡੀ ਵਾਲਿਆਂ ਨੂੰ ਵੀ ਪ੍ਰੋਬਲਮ ਆ ਰਹੀ। ਹੋਰ ਤੋਂ ਹੋਰ ਸਭ ਤੋਂ ਗੰਭੀਰ ਸਵਾਲ ਜਿਹੜਾ ਜਾਂ ਮਸਲਾ ਜਿਹੜਾ ਉਹ ਟ੍ਰੈਫਿਕ ਦਾ, ਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੋ ਜਾਂਦੀ ਹੈ, ਕਿਉਂਕਿ ਸ਼ਾਇਦ ਇੱਧਰ ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਦਾ ਧਿਆਨ ਨਹੀਂ ਜਾਂਦਾ ਜਾਂ ਟ੍ਰੈਫਿਕ ਪੁਲਿਸ ਦਾ ਧਿਆਨ ਨਹੀਂ ਜਾ ਰਿਹਾ ਕਿ ਜਿਹੜੀਆਂ ਸਰਵਿਸ ਲਾਈਨਾਂ ਸਿਰਫ ਤੇ ਸਿਰਫ ਜਾਂ ਤਾਂ ਪੈਦਲ ਵਾਲਿਆਂ ਵਾਸਤੇ ਜਾਂ ਛੋਟੀ ਗੱਡੀਆਂ ਵਾਲੇ ਵਾਸਤੇ ਆ, ਪਰ ਇੱਥੇ ਜਿਹੜੀਆਂ ਸਹੂਲਤਾਂ ਦਿੱਤੀ ਗਈ ਸੀਗੀ ਸਰਵਿਸ ਲਾਈਨਾਂ ਨੂੰ ਲੈ ਕੇ, ਉਹ ਕਦੇ ਵੀ ਪੈਦਲ ਯਾਤਰਾ ਵਾਲਿਆਂ ਦੇ ਕੰਮ ਨਹੀਂ ਆਈ, ਨਾ ਹੀ ਛੋਟੀ ਗੱਡੀ ਵਾਲਿਆਂ ਦੇ। ਸਿਰਫ ਤੇ ਸਿਰਫ ਜਿਹੜੇ ਕਬਜ਼ਾਧਾਰੀ ਨੇ ਜਾਂ ਦੁਕਾਨਾਂ ਵਾਲੇ ਨੇ, ਉਹੀ ਇਹਨਾਂ ਸਰਵਿਸ ਲਾਈਨਾਂ ਨੂੰ ਇਸਤੇਮਾਲ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਸਾਡੇ ਕੈਮਰਾਮੈਨ ਤੁਹਾਨੂੰ ਦਿਖਾ ਰਹੇ ਨੇ ਕਿ ਕਿੱਦਾਂ ਹਰ ਕਿਸੇ ਨੇ ਆਪਣੀ ਆਪਣੀ ਉਸ ਜਗ੍ਹਾ ਦੇ ਵਿੱਚੋਂ ਕੱਢ ਕੇ ਹਰ ਤਰੀਕੇ ਦੇ ਨਾਲ ਉਹਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਵਿਸ ਲਾਈਨਾਂ ਨੂੰ। ਕਿਵੇਂ ਪ੍ਰਸ਼ਾਸਨ ਦਾ ਧਿਆਨ ਨਹੀਂ ਆ ਰਿਹਾ ਜਾਂ ਪ੍ਰਸ਼ਾਸਨ ਨੇ ਕਦੀ ਆ ਕੇ ਇੱਥੇ ਦੇਖਿਆ ਨਹੀਂ ਕਿ ਜਿਹੜੀਆਂ ਗਵਰਨਮੈਂਟ ਵੱਲੋਂ ਇੱਥੇ ਸਰਵਿਸ ਲਾਈਨਾਂ ਪ੍ਰੋਵਾਈਡ ਕੀਤੀਆਂ ਗਈਆਂ ਸੀ ਸਿਰਫ ਤੇ ਸਿਰਫ ਪੈਦਲ ਯਾਤਰਾ ਵਾਲਿਆਂ ਵਾਸਤੇ ਜਾਂ ਫਿਰ ਛੋਟੀਆਂ ਗੱਡੀਆਂ ਵਾਲੇ ਵਾਸਤੇ, ਪਰ ਜਿਹੜੀ ਅਸਲੀ ਹੱਕਦਾਰ ਸੀ ਉਹ ਇਸ ਨੂੰ ਇੰਨਾ ਯੂਜ਼ ਹੀ ਨਹੀਂ ਕਰ ਰਹੇ, ਕਿਉਂਕਿ ਇੱਥੇ ਤੁਰਨ ਜਦੋਂ ਤੁਰਨ ਵਾਲਾ ਵੀ ਇਨਸਾਨ ਹੋਊਗਾ, ਟ੍ਰੈਫਿਕ ਉਨਾ ਹੋ ਜਾਂਦਾ। ਇੱਥੇ ਇੰਨੀ ਸਪੇਸ ਤੇ ਸਰਵਿਸ ਲਾਈਨਾਂ ਤੁਸੀਂ ਦੇਖ ਸਕਦੇ ਆ ਕਿ ਹਰ ਕਿਸੇ ਦੀ ਆਪਣੀ ਆਪਣੀ ਚੀਜ਼ ਖੜੀ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਲਾਈਨਾਂ ਨੂੰ, ਸਰਵਿਸ ਲਾਈਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ। ਤੇ ਇੱਧਰ ਧਿਆਨ ਪਾਉਣਾ ਚਾਹੂੰਗੀ ਕਿ ਕੈਮਰਾਮੈਨ ਨੂੰ ਕਹੂੰਗੀ ਕਿ ਆਹ ਟਰਾਲੀ ਖੜੀ ਆ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਐਕਟਿਵਾ ਬਾਹਰ ਖੜੀ ਆ, ਜਾਂ ਫਿਰ ਕੋਈ ਵੀ ਆਉਂਦਾ ਜਾਂ ਲੋਕਾਂ ਦੀਆਂ ਇੱਥੇ ਗੱਡੀਆਂ, ਜਾਂ ਇਹਨੂੰ ਸਿਰਫ ਤੇ ਸਿਰਫ ਇੱਕ ਪਰਪਸ ਦੇ ਲਈ, ਜਾਂ ਤਾਂ ਇੱਥੇ ਉਹ ਆਪਣਾ ਸਮਾਨ ਰੱਖਦੇ ਨੇ ਜਾਂ ਰਿਪੇਅਰਿੰਗ ਕਰਦੇ ਨੇ, ਜਾਂ ਫਿਰ ਸੈਕਿੰਡ ਥਿੰਗ ਆਉਂਦੀ ਹੈ ਕਿ ਇਹਨੂੰ ਸਿਰਫ ਤੇ ਸਿਰਫ ਪਾਰਕਿੰਗ ਦੇ ਲਈ ਇਸਤੇਮਾਲ ਕੀਤਾ ਜਾਂਦਾ। ਮੈਂ ਦੱਸ ਦਿਆਂ ਕਿ ਸਾਡਾ ਕੈਮਰਾਮੈਨ ਦਿਖਾ ਸਕਦਾ ਕਿ ਇੱਥੇ ਤੁਸੀਂ ਦੇਖ ਸਕਦੇ ਗੱਡੀਆਂ ਵੀ ਖੜੀਆਂ, ਜਦਕਿ ਐਗਜ਼ੈਕਟ ਪਲੇਸ ਨਹੀਂ ਹੈਗੀ ਪਾਰਕਿੰਗ ਦੀ, ਪਰ ਇਹਨੂੰ ਪਾਰਕਿੰਗ ਦੇ ਲਈ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ। ਸਰਵਿਸ ਲਾਈਨਾਂ ਬੇਸਿਕਲੀ ਪੈਦਲ ਚੱਲਣ ਵਾਲਿਆਂ ਵਾਸਤੇ ਹੁੰਦੀ ਜਾਂ ਫਿਰ ਜਿਹੜੇ ਦੋ ਵਹੀਕਲ ਹੁੰਦੇ, ਦੋ ਟਾਇਰਾਂ ਵਾਲੇ ਵਹੀਕਲ ਜਾਂ ਮੋਟਰਸਾਈਕਲ, ਐਕਟਿਵਾ ਵਾਲਿਆਂ ਵਾਸਤੇ। ਪਰ ਜਦੋਂ ਅਸੀਂ ਅੱਜ ਫਗਵਾੜਾ ਦਾ ਦੌਰਾ ਕੀਤਾ, ਉੱਥੇ ਜਾਂ ਤਾਂ ਗੈਰੇਜ ਬਣੇ ਹੋਏ ਆ, ਸਰਵਿਸ ਲਾਈਨਾਂ, ਜਾਂ ਫਿਰ IELTS ਵਾਲਿਆਂ ਨੇ ਕਬਜ਼ਾ ਕੀਤਾ ਹੋਇਆ, ਜਾਂ ਬੈਂਕਾਂ ਦੇ ਮੂਹਰੇ ਨਾ ਕਿਸੇ ਪੈਦਲ ਚੱਲਣ ਵਾਲੇ ਲਈ ਰਾਹ ਆ ਤੇ ਨਾ ਹੀ ਦੋ ਵਹੀਕਲ ਵਾਲਿਆਂ ਦੇ ਲਈ ਰਾਹ ਆ। ਮਤਲਬ ਇਹ ਸਵਾਲ ਇਹ ਹੈ ਕਿ ਜਿਹੜਾ ਸਰਵਿਸ ਲਾਈਨਾਂ ਸਰਕਾਰ ਨੇ ਬਣਾਈਆਂ ਸੀ, ਉਹ ਕਿਹਨਾਂ ਲੋਕਾਂ ਲਈ ਸੀ?
ਮੈਂ ਰਵਿੰਦਰ ਕੁਮਾਰ ਐਡਵੋਕੇਟ। ਇਹ ਪ੍ਰੋਬਲਮ ਅੱਗੇ ਵੀ ਕਈ ਵਾਰੀ ਡਿਸਕਸ ਹੋਈ ਆ, ਪਰ ਇਹਦੇ ਬਾਰੇ ਪ੍ਰਸ਼ਾਸਨ ਕੋਈ ਵੀ ਕਦਮ ਨਹੀਂ ਉਠਾ ਰਿਹਾ। ਹਾਲੇ ਪਰਸੋਂ ਚੌਥ ਮੇਰੇ ਨਾਲ ਹੀ ਇਹ ਘਟਨਾ ਹੋਈ ਆ ਕਿ ਮੈਂ ਸਰਵਿਸ ਲਾਈਨ ਤੇ ਜਾ ਰਿਹਾ ਸੀ ਕਿ ਉਹਦੇ ਆਲੇ ਦੁਆਲੇ ਸਵੇਰ ਦੀ ਗੱਲ ਸੀ ਕੋਈ 11, 10:30 11 ਵਜੇ ਦੀ, ਜਦੋਂ ਮੈਂ ਕਚਹਿਰੀ ਆ ਰਿਹਾ ਸੀ ਰਾਸਤੇ ਦੇ ਵਿੱਚ ਟ੍ਰੈਫਿਕ ਬਹੁਤ ਜਾਮ ਸੀ ਤੇ ਆਲੇ ਦੁਆਲੇ ਗੱਡੀਆਂ ਖੜੀਆਂ ਸੀ। ਜਿਹੜੇ IELTS ਸੈਂਟਰ ਆ ਜਾਂ ਬੈਂਕ ਵਾ ਜਾਂ ਹੋਰ ਉੱਥੇ ਅਦਾਰੇ ਚੱਲਦੇ ਆ, ਉਹਨਾਂ ਦੇ ਮੂਹਰੇ ਬੇਸ਼ੁਮਾਰ ਸਕੂਟਰ, ਐਕਟਿਵਾ, ਮੋਟਰਸਾਈਕਲ ਤੇ ਸਾਈਡਾਂ ਤੇ ਟੈਕਸੀਆਂ ਵਾਲੀਆਂ ਕਾਰਾਂ ਖੜੀਆਂ ਸੀ, ਜਿਹਦੇ ਨਾਲ ਆਮ ਬੰਦੇ ਨੂੰ ਬੜੀ ਦਿੱਕਤ ਆ ਰਹੀ ਸੀ। ਦੋ ਤਿੰਨ ਬੰਦਿਆਂ ਦੀਆਂ ਐਕਟਿਵਾ ਆਪਸ 'ਚ ਵੱਜੀਆਂ ਵੀ, ਜਿਸ ਦੇ ਨਾਲ ਉਹ ਰਸ਼ ਕਰਕੇ ਲੜਾਈ ਝਗੜੇ ਦਾ ਵੀ ਮਾਹੌਲ ਉੱਥੇ ਪੈਦਾ ਹੋਇਆ। ਮੈਂ ਪ੍ਰਸ਼ਾਸਨ ਅੱਗੇ ਪੁਰਜ਼ੋਰ ਮੰਗ ਕਰਦਾ ਕਿ ਇਹ ਜਿਹੜੀ ਸਰਵਿਸ ਲਾਈਨ ਆ, ਇਹ ਆਮ ਪਬਲਿਕ ਦੀ ਸਹੂਲਤ ਵਾਸਤੇ ਬਣੀ ਆ, ਨਾ ਕਿ ਗੈਰਜਾਂ ਵਾਸਤੇ, ਨਾ ਕਿ ਗੱਡੀਆਂ ਖੜੀਆਂ ਕਰਨ ਵਾਸਤੇ। ਮੈਂ ਪ੍ਰਸ਼ਾਸਨ ਨੂੰ ਵੀ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ, ਸਿਵਲ ਪ੍ਰਸ਼ਾਸਨ ਨੂੰ ਵੀ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਸਰਵਿਸ ਲਾਈਨਾਂ ਵਿਹਲੀਆਂ ਕਰਾਈਆਂ ਜਾਣ, ਜਿਹਦੇ ਨਾਲ ਆਉਣ ਜਾਣ ਵਾਲਿਆਂ ਨੂੰ ਕੋਈ ਵੀ ਦਿੱਕਤ ਨਾ ਆਵੇ। ਔਰ ਇਸ ਦੇ ਨਾਲ ਕਈਆਂ ਬੰਦਿਆਂ ਦੇ ਸੱਟਾਂ ਲੱਗ ਜਾਂਦੀਆਂ, ਕਈਆਂ ਬੰਦਿਆਂ ਦੀ ਲੜਾਈਆਂ ਹੋ ਜਾਂਦੀਆਂ, ਜਿਹਦੇ ਨਾਲ ਲਾਅ ਐਂਡ ਆਰਡਰ ਜਿਹੜਾ ਵਾ ਉਹ ਵੀ ਖਰਾਬ ਹੁੰਦਾ ਆ। ਜਿਸ ਕਰਕੇ ਮੈਂ ਫਿਰ ਅਪੀਲ ਕਰਦਾ ਵੀ ਇਹ ਸਰਕਾਰ ਨੂੰ, ਸਾਡੀ ਲੋਕਲ ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਵੱਲ ਧਿਆਨ ਰੱਖਣਾ ਚਾਹੀਦਾ। ਦੂਜੇ ਪਾਸੇ ਸਰਾਏ ਰੋਡ ਤੇ ਸ਼ਾਮ ਨੂੰ 5, 5:30 ਵਜੇ ਤੋਂ ਬਾਅਦ ਆਲੇ ਦੁਆਲੇ ਇੰਨੀਆਂ ਰੇਹੜੀਆਂ ਲੱਗ ਜਾਂਦੀਆਂ। ਮੈਂ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕਰਾਂਗਾ ਉਹ ਰੇਹੜੀਆਂ ਵਾਲਿਆਂ ਤੇ ਵੀ ਕੰਟਰੋਲ ਕੀਤਾ ਜਾਵੇ। ਉੱਥੇ ਵੀ ਮੋਟਰਸਾਈਕਲ, ਸਕੂਟਰ ਇੰਨੇ ਖੜੇ ਹੋ ਜਾਂਦੇ ਆ ਕਿ ਆਮ ਪਬਲਿਕ ਲਈ ਚੱਲਣਾ ਵੀ, ਪੈਦਲ ਜਾਣਾ ਵੀ ਔਖਾ ਹੋ ਜਾਂਦਾ। ਧੰਨਵਾਦ।
ਗੱਲ ਕਰ ਰਹੇ ਸੀ ਅਸੀਂ ਸਰਵਿਸ ਲਾਈਨਾਂ ਦੀ ਕਿ ਸਰਵਿਸ ਲਾਈਨਾਂ ਜਾਂ ਤਾਂ ਕਬਜ਼ਾਧਾਰੀਆਂ ਦੇ ਹੱਥ ਦੇ ਵਿੱਚ ਆ, ਜਾਂ ਫਿਰ ਉਹ ਇੱਕ ਗੈਰੇਜ ਬਣ ਕੇ ਰਹਿ ਗਈਆਂ, ਜਾਂ IELTS ਸੈਂਟਰਾਂ ਦੇ ਹੱਥੀਂ ਚੜ੍ਹ ਗਈਆਂ, ਜਾਂ ਉਹ ਬੈਂਕਾਂ ਦੀਆਂ ਪਾਰਕਿੰਗ ਬਣ ਕੇ ਰਹਿ ਗਈਆਂ। ਤੇ ਆਓ ਅਸੀਂ ਅੰਦਰ ਜਾ ਕੇ ਗੱਲ ਕਰਦੇ ਹਾਂ ਨਗਰ ਨਿਗਮ ਦੇ ਮੇਅਰ ਅਰੁਣ ਖੋਸਲਾ ਦੇ ਨਾਲ। ਸਰ, ਬੜਾ ਗੰਭੀਰ ਮਸਲਾ ਬਣਿਆ ਹੋਇਆ ਕਿ ਸਰਵਿਸ ਲਾਈਨਾਂ ਜਿੰਨੀਆਂ ਵੀ ਆ, ਉਹ ਪਹਿਲਾਂ ਤੇ ਇਹ ਗੱਲ ਸਵਾਲ ਆਉਂਦਾ ਕਿ ਇਹ ਸਰਵਿਸ ਲਾਈਨਾਂ ਬਣੀਆਂ ਕਿਹਨਾਂ ਲੋਕਾਂ ਵਾਸਤੇ ਆ?
ਦੇਖੋ, ਜਿਹੜੀ ਸਰਵਿਸ ਲਾਈਨ ਬਣੀ ਹੁੰਦੀ ਹੈ, ਇਹ ਆਮ ਜਿਹੜੇ ਲੋਕ ਆ, ਸਕੂਟਰ, ਮੋਟਰਸਾਈਕਲ, ਆਮ ਨਾਗਰਿਕ, ਰਕਸ਼ੇ ਵਾਲੇ ਜਿਨ੍ਹਾਂ ਨੇ ਆਣਾ ਜਾਣਾ ਹੁੰਦਾ, ਇਹ ਉਹਨਾਂ ਵਾਸਤੇ ਬਣਦੀ ਹੈ। ਲੇਕਿਨ ਜਿਹੜਾ ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਇਹ ਜਿਹੜੀ ਮੇਨ ਆ, ਇਹ ਸੋਮਾ ਦੀ ਆ। ਇਹ ਹਾਈਵੇ ਜਿਹੜੀ ਸੜਕ ਆ, ਇਹ ਸਾਡੇ ਅੰਡਰ ਨਹੀਂ ਆਉਂਦੀ, ਇਹ ਸਾਰੀ ਸੋਮਾ ਦੇ ਅੰਡਰ ਆ। ਨਾ ਅਸੀਂ ਇਹਦੇ ਤੇ ਕੁਝ ਕਰ ਸਕਦੇ। ਸੜਕਾਂ ਵੀ ਸੋਮਾ ਹੀ ਬਣਾਉਂਦੀਆਂ। ਜਦ ਬੈਰੀਅਰ ਦੇ ਪੈਸੇ ਲੈਂਦੇ ਆ ਹਾਈਵੇ ਉੱਤੇ, ਇਸ ਕਰਕੇ ਲੈਂਦੇ ਆ ਵੀ ਇਹਨਾਂ ਨੇ ਧਿਆਨ ਰੱਖਣਾ। ਅਸੀਂ ਇਹਨਾਂ ਦੇ ਖਿਲਾਫ ਕੋਈ ਨਾ ਕੋਈ ਲਿਖ ਕੇ ਅਸੀਂ ਭੇਜ ਦਿੰਦੇ ਆ। ਤੁਸੀਂ ਸਾਡੇ ਧਿਆਨ 'ਚ ਲਿਆਂਦਾ ਵੀ ਜਿਹੜੇ ਆਵਾਜਾਈ ਦੇ ਨਾਲ ਲੋਕਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਆ। ਅਸੀਂ ਅੱਜ ਇਹਨਾਂ ਨੂੰ ਇੱਕ ਨੋਟਿਸ ਪਾ ਦਿੰਦੇ ਆ ਹਾਈਵੇ ਨੂੰ, ਤਾਂ ਕਿ ਜਿਹੜੀ ਲੋਕਾਂ ਨੂੰ ਆਰਾਮ ਮਿਲੇ। ਇਹਨਾਂ ਦੀ ਹਾਈਵੇ ਦੀਆਂ ਜਿਹੜੀਆਂ ਗੱਡੀਆਂ ਜਾਂਦੀਆਂ, ਇਹਨਾਂ ਨੂੰ ਰੋਕ ਕੇ ਇਹਨਾਂ ਨੂੰ ਪੁੱਛਿਆ ਕਰੋ ਵੀ ਤੁਹਾਡੀ ਡਿਊਟੀ ਕੀ ਆ।
ਸਰ, ਅਸੀਂ ਦੇਖਿਆ ਹਾਈਵੇ ਪੁਲਿਸ ਉੱਥੇ ਖੜੀ ਸੀਗੀ, ਉਹ ਆਪਣੇ ਕਾਗਜ਼ੀ ਕੰਮ ਕਰਦੀ ਪਈ ਸੀ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਈਵਨ ਕਿ ਉਹ ਗੈਰੇਜ ਦੇ ਬਿਲਕੁਲ ਸਾਹਮਣੇ ਖੜੇ ਸੀ, ਪਰ ਸਰਵਿਸ ਲਾਈਨਾਂ ਆਮ ਲੋਕ ਯੂਜ਼ ਨਹੀਂ ਕਰ ਰਹੇ, ਸਿਰਫ ਤੇ ਸਿਰਫ ਗੱਡੀਆਂ ਵਾਲਿਆਂ ਨੇ ਉਹਨਾਂ ਨੂੰ ਆਮ ਸਰਵਿਸ ਲਾਈਨਾਂ ਨੂੰ ਗੈਰੇਜ ਦਾ ਰੂਪ ਦੇ ਦਿੱਤਾ ਹੋਇਆ।
ਦੇਖੋ, ਤੁਹਾਡੀ ਗੱਲ ਬਿਲਕੁਲ ਠੀਕ ਆ। ਕਾਰਪੋਰੇਸ਼ਨ ਦੇ ਅੰਦਰ ਤਾਂ ਸਾਡਾ ਆਉਂਦਾ ਨਹੀਂ, ਸਾਡਾ ਜਿਹੜੀਆਂ ਅੰਦਰਲੀਆਂ ਲਾਈਨਾਂ ਸਾਡੇ ਆਉਂਦੀਆਂ। ਤੁਸੀਂ ਧਿਆਨ ਤੇ ਲਿਆਂਦਾ, ਫੇਰ ਵੀ ਅਸੀਂ ਸੈਂਟਰ 'ਚ ਸਾਡੀ ਸਰਕਾਰ ਆ, ਅਸੀਂ ਹਾਈਵੇ ਵਾਲਿਆਂ ਨੂੰ ਆਪਣੇ ਵੱਲੋਂ ਇੱਕ ਨੋਟਿਸ ਭੇਜ ਦਿੰਦੇ ਆ। ਜਿਹੜੀਆਂ ਇਹਨਾਂ ਦੀਆਂ ਗੱਡੀਆਂ ਹਾਈਵੇ ਤੇ ਘੁੰਮਦੀਆਂ, ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਜਿਹੜੀ ਡਿਊਟੀ ਦਿੰਦੇ ਆ ਕਿਸ ਵਾਸਤੇ ਦਿੰਦੇ ਆ? ਜਦੋਂ ਰੋਡ ਜਾਮ ਹੁੰਦਾ ਉਦੋਂ ਤੁਸੀਂ ਬੜਾ ਬੜਾ ਆਉਂਦੇ ਆ, ਜਦੋਂ ਪਬਲਿਕ ਪਰੇਸ਼ਾਨ ਹੁੰਦੀ ਤੁਸੀਂ ਕਿਉਂ ਨਹੀਂ ਉਦੋਂ ਆਉਂਦੇ? ਤੁਸੀਂ ਅੱਜ ਧਿਆਨ 'ਚ ਲਿਆਂਦਾ, ਮੈਂ ਜਲਦੀ ਹੀ ਇਹਨਾਂ ਨੂੰ ਇੱਕ ਨੋਟਿਸ ਭਿਜਵਾ ਦਿੰਦੇ ਆ ਤਾਂ ਕਿ ਜਿਹੜੇ ਆਮ ਨਾਗਰਿਕ ਨੂੰ ਆਰਾਮ ਮਿਲ ਸਕੇ, ਰਕਸ਼ਿਆਂ ਵਾਲੇ, ਮੋਟਰਸਾਈਕਲ ਵਾਲੇ ਜਿਹੜੇ ਸਰਵਰ ਲਾਈਨ 'ਤੇ ਉਹ ਲੰਘ ਸਕਣ।
ਸਰ, ਲੋਕਾਂ ਨਾਲ ਜਦੋਂ ਅਸੀਂ ਗੱਲ ਕੀਤੀ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਕਿੰਨੀ ਵਾਰੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਗਈ ਗੱਲ, ਪਰ ਇਹ ਕਾਗਜ਼ਾਤ ਹੀ ਰਹਿ ਜਾਂਦੀਆਂ ਜਾਂ ਕਾਗਜ਼ਾਂ ਦੇ ਵਿੱਚ, ਫਾਈਲਾਂ ਦੇ ਵਿੱਚ ਬੰਦ ਰਹਿ ਜਾਂਦੀ ਆ, ਗੱਲ ਕਿਤੇ ਨਹੀਂ ਪਹੁੰਚਦੀ। ਟ੍ਰੈਫਿਕ ਫਿਰ ਉੱਥੇ ਦੀ ਉੱਥੇ ਹੈ, ਸਰਵਿਸ ਲਾਈਨਾਂ ਗੈਰੇਜਾਂ ਦੇ ਹੱਥਾਂ 'ਚ ਆ ਜਾਂਦੀਆਂ ਜਾਂ ਫਿਰ IELTS ਸੈਂਟਰਾਂ ਦੇ ਹੱਥਾਂ 'ਚ ਆ ਜਾਂਦੀਆਂ।
ਦੇਖੋ, ਤੁਸੀਂ ਮੇਰੇ ਅੱਜ ਹੀ ਧਿਆਨ 'ਚ ਲਿਆਂਦੀ ਆ, ਮੈਂ ਤੁਹਾਡਾ ਮੀਡੀਆ ਰਾਹੀਂ ਤੁਸੀਂ ਮੇਰੇ ਕੋਲ ਆਏ ਹੋ। ਮੇਰੀ ਸੋਚ ਆ ਵੀ ਤੁਸੀਂ ਬਹੁਤ ਵਧੀਆ ਇਹ ਜਿਹੜਾ ਸੁਝਾਅ ਮੈਨੂੰ ਦਿੱਤਾ ਵਾ ਵੀ ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਆ। ਅਸੀਂ ਤੁਹਾਡੀ ਜਿਹੜੀ ਆ ਹੁਣੇ ਹੀ ਮੈਂ ਥੋੜ੍ਹਾ ਇੱਥੋਂ ਅੱਜ ਉਹਨਾਂ ਨੂੰ ਨੋਟਿਸ ਇੱਕ ਭੇਜ ਦੇਣਾ, ਮੈਂ ਫੋਨ ਰਾਹੀਂ ਵੀ ਉਹਨਾਂ ਨਾਲ ਗੱਲ ਕਰ ਲੈਣਾ, ਇਹ ਮਸਲਾ ਅਸੀਂ ਤੁਹਾਡਾ ਜਲਦੀ ਹੱਲ ਕਰ ਦੇਵਾਂਗੇ।
ਅਸੀਂ ਦੌਰਾ ਕੀਤਾ ਫਗਵਾੜਾ ਸ਼ਹਿਰ ਦਾ ਤੇ ਜਿੱਥੇ ਬਹੁਤ ਹੀ ਮਾੜਾ ਹਾਲ ਹੈ ਟ੍ਰੈਫਿਕ ਨੂੰ ਲੈ ਕੇ। ਜਾਂ ਤਾਂ ਟ੍ਰੈਫਿਕ ਜਿਹੜੀਆਂ ਸਰਵਿਸ ਲਾਈਨਾਂ ਉਹ ਗੈਰੇਜ ਬਣੀਆਂ ਹੋਈਆਂ, ਜਾਂ ਫਿਰ ਆਇਲ ਸੈਂਟਰਾਂ ਨੇ ਕਬਜ਼ਾ ਕੀਤਾ ਹੋਇਆ, ਜਾਂ ਬੈਂਕਾਂ ਦੇ ਸਾਹਮਣੇ ਪਾਰਕਿੰਗ ਦਾ ਕੰਮ ਕਰ ਰਹੀਆਂ ਨੇ। ਸਰਵਿਸ ਲਾਈਨਾਂ ਜਿਹੜੀਆਂ ਆਮ ਲੋਕਾਂ ਦੇ ਲਈ ਹੁੰਦੀਆਂ ਨੇ, ਪਰ ਆਮ ਲੋਕ ਉਹਨੂੰ ਇਸਤੇਮਾਲ ਨਹੀਂ ਕਰ ਪਾ ਰਹੇ ਸਿਰਫ ਤੇ ਸਿਰਫ ਟ੍ਰੈਫਿਕ ਦੇ ਕਾਰਨ। ਕੀ ਕਹਿਣਾ ਚਾਹੁੰਦੇ ਤੁਸੀਂ ਟ੍ਰੈਫਿਕ ਬਾਰੇ?
ਅਸੀਂ ਮੈਡਮ ਇਹਨਾਂ ਦੇ ਸਾਰਾ ਜਿਹੜੇ IELTS ਸੈਂਟਰ ਹੈ ਜਾਂ ਹੋਰ ਜਿਹੜੇ ਅਦਾਰੇ ਬੈਂਕਾਂ ਦੇ ਬਾਹਰ ਵਹੀਕਲ ਬਾਹਰ ਖੜ੍ਹੇ ਕਰਦੇ ਨਾ ਜੀ, ਸਾਰਿਆਂ ਨੂੰ ਅਸੀਂ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਹੋਏ ਆ। ਜੇ ਇੱਕ ਹਫ਼ਤੇ ਦੇ ਵਿੱਚ ਨਹੀਂ ਕੋਈ ਆਪਣਾ ਹੱਲ ਸਿੱਧ ਕਰਦੇ ਤਾਂ ਅਸੀਂ ਇਹਨਾਂ ਕੋਲ ਸਖਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀ ਸਰ, ਜਦੋਂ ਅਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਤੇ ਲੋਕਾਂ ਦਾ ਕਹਿਣਾ ਕਿ ਕਿੰਨੀ ਵਾਰੀ ਅਸੀਂ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ, ਟ੍ਰੈਫਿਕ ਪੁਲਿਸ ਨੂੰ ਕਹਿ ਚੁੱਕੇ ਹਾਂ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ।
ਨਹੀਂ, ਇਸ ਤਰ੍ਹਾਂ ਨਹੀਂ ਹੈ ਜੀ। ਜਦੋਂ ਅਸੀਂ ਬਾਰ-ਬਾਰ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ, ਜਦੋਂ ਵੀ ਕੋਈ ਮੋਟਰਸਾਈਕਲ ਵਗੈਰਾ ਪਟਾਕੇ ਮਾਰਦੇ ਆ, ਪ੍ਰੈਸ਼ਨ ਹਾਰਨ ਮਾਰਦੇ, ਉਹਨਾਂ 'ਤੇ ਮੋਟਰ ਵਹੀਕਲ ਐਕਟ ਦੇ ਤਹਿਤ ਅਸੀਂ ਟ੍ਰੈਫਿਕ ਚਲਾਨ ਕਰਦੇ ਹਾਂ ਉਹਨਾਂ ਦੇ। ਅਤੇ ਇਸ ਤਰ੍ਹਾਂ ਨਹੀਂ ਹੈ ਵੀ ਕਾਰਵਾਈ ਨਹੀਂ ਕੀਤੀ ਜਾਂਦੀ, ਅੱਗੇ ਤੋਂ ਵੀ ਕੀਤੀ ਜਾਵੇਗੀ।
ਅਸੀਂ ਦੌਰਾ ਕੀਤਾ ਅੱਜ ਫਗਵਾੜਾ ਸ਼ਹਿਰ ਦਾ ਤੇ ਦੇਖਿਆ ਕਿ ਟ੍ਰੈਫਿਕ ਦਾ ਕੀ ਹਾਲ ਹੈ ਤੇ ਜਿਹੜੀਆਂ ਸਰਵਿਸ ਲਾਈਨਾਂ ਉਹ ਆਮ ਲੋਕਾਂ ਦੇ ਕੰਮ ਆਉਂਦੀਆਂ ਜਾਂ ਫਿਰ ਸਿਰਫ ਤੇ ਸਿਰਫ ਗੈਰਜਾਂ ਦੇ ਕੰਮ ਆਉਂਦੀਆਂ, ਜਾਂ ਫਿਰ ਬੈਂਕਾਂ ਦੀ ਪਾਰਕਿੰਗ ਬਣ ਕੇ ਰਹਿ ਗਈਆਂ, ਜਾਂ IELTS ਸੈਂਟਰਾਂ ਦੇ ਲਈ ਉਹ ਕਬਜ਼ਾਧਾਰੀਆਂ ਨੇ ਸਿਰਫ ਤੇ ਸਿਰਫ ਸਰਵਿਸ ਲਾਈਨਾਂ ਤੇ ਕਬਜ਼ਾ ਕੀਤਾ। ਸੋ ਅਸੀਂ ਗੱਲ ਕੀਤੀ ਅੱਜ ਨਗਰ ਨਿਗਮ ਦੇ ਮੇਅਰ ਅਰੁਣ ਖੋਸਲਾ ਜੀ ਦੇ ਨਾਲ ਤੇ ਅਸੀਂ ਟ੍ਰੈਫਿਕ ਦੇ ਮੁਲਾਜ਼ਮਾਂ ਦੇ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਭਰੋਸਾ ਜਤਾਇਆ ਕਿ ਇਹ ਹਫਤੇ ਦੇ ਵਿੱਚ ਵਿੱਚ ਟ੍ਰੈਫਿਕ ਦੀ ਸਮੱਸਿਆ ਜਿਹੜੀ ਫਗਵਾੜਾ ਸ਼ਹਿਰ ਵਾਸੀਆਂ ਲਈ ਹੱਲ ਕਰ ਦਿੱਤੀ ਜਾਵੇ। ਦੇਖਣਾ ਇਹ ਹੋਵੇਗਾ ਕਿ ਕਿੰਨਾ ਜਲਦ ਤੋਂ ਜਲਦ ਐਕਸ਼ਨ ਲਿਆ ਜਾਂਦਾ ਹੈ ਤੇ ਕਿੰਨੀ ਜਲਦੀ ਇਹਦਾ ਹੱਲ ਕੱਢਿਆ ਜਾਂਦਾ। ਹੁਣ ਮੈਨੂੰ ਕੀਰਤੀ ਤੇ ਕੈਮਰਾਮੈਨ ਸੁਖਨੰਦਨ ਨੂੰ ਦਿਓ ਇਜਾਜ਼ਤ। ਧੰਨਵਾਦ।
ਨਵੀਆਂ ਅਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube channel subscribe ਕਰੋ।